ਇਸ ਪਾਰਸਿੰਗ ਨੰਬਰ ਦਾ ਉਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਿਹੜੇ ਇਕੱਠੇ ਹੋ ਕੇ ਤੇ ਟੋਕੇ ਦਾ ਅਗਾ ਵਿਸ਼ਾ ਕਰ ਰਹੇ ਸੀ ਇੱਕ ਤੇ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ ਦੇ ਮੌਤ ਹੋ ਗਈ ਲੈਫਟ ਨੂੰ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਨਿਕਸੇ ਲਾਉਣ ਆ ਗਿਆ ਤੇ ਇੱਕ ਮੁੰਡਾ ਜਿਹੜਾ ਸੀਰੀਸ ਹੈ ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਵਈ ਆ ਪਿੰਡ ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਲ ਮਾਰ ਰਿਹਾ ਇਸ ਕਰਕੇ ਜੋ ਵੀ ਕਦਰ ਹੋਈ ਆ ਬਹੁਤ ਮਾੜੀ ਹੋਈ ਆ ਉਂਦਰ ਜੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਸਤੇ ਇਸ ਦੁੱਖ ਸਾਂਝਾ ਕਰ ਰਹੇ ਆ ਜਿਹਨਾਂ ਦੇ ਬਹੁਤ ਦੋਨੋਂ ਵਿਆਹ ਸੀ ਬੱਚਾ ਆ ਇੱਕ ਦਾ ਬੱਚਾ ਹੈਗਾ ਜਿਹੜੇ ਦੋਵੇਂ ਕਾਹਨ ਕਿੱਦਾਂ ਹੁੰਦੇ ਆ ਉਹ ਦੀ ਕੋਈ ਸਸਹਰਾ ਹਾਲਾ ਠੀਕ ਹੀ ਆ ਕਿਤੇ ਉਹ ਨਾ ਚੱਲਦਾ ਰਾਜਪੁਰ ਚੱਲ ਗਿਆ ਜਿਹਨਾਂ ਲਈ ਜੋ ਜਾਂਦਾ ਪਿਆ ਸੀ ਅਚਾਨਕ ਜੀ ਇਹ ਪੱਠੇ ਕੁਦਰ ਦੇਤੇ ਸੀ ਪੱਠੇ ਕੁਦਰ ਦੇਤੇ ਮੈਂ ਦੇਖਿਆ ਉਹ ਥਲੇ ਲਿਗੇ ਦਾ ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲਗਾ ਮੈਨੂੰ ਕਰੰਟ ਪਿਆ ਮੈਂ ਥਲੇ ਲੇ ਗਿਆ ਮੈਂ ਦੇਖਿਆ ਜੀ ਕਰੰਟ ਦੇ ਮੈਂ ਤਾਰ ਕਿਤੀ ਮੋਟਰ ਦੀ ਮੋਟਰ ਬੰਦ ਕੀਤੀ ਤੇ ਪਿੰਡ ਵਾਲੇ ਨੂੰ ਰੋੜਾ ਰੂੜਾ ਪਾਇਆ ਪਿੰਡ ਵਾਲੇ ਇਕੱਠੇ ਹੋਏ ਜੀ ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਨੂੰ ਸ਼ਹਿਰ ਲੈ ਗਏ ਆ ਦੋ ਵਾਤੇ ਡਾਕਟਰ ਨੇ ਕਿਹਾ ਤਾਂ ਕਿ ਮੌਕੇ ਦੇ ਡੈੱਡ ਹੋ ਗਿਆ ਤੇ ਇੱਕ ਅਮਰਜੈਂਸੀ ਵਾਰਦੇ ਸੀਰੀਅਸ ਹੈ ਜੀ ਅਜੀ ਤੇ ਇੱਕ ਦੀ 25 26 ਸਾਲ ਉਮਰ ਦਾ ਇੱਕ ਦੀ 30 ਸਾਲ ਉਮਰ ਦਾ ਜੀ